ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ, ਕੀ ਹਾਲ ਚਾਲ ਜੀ? ਠੀਕ ਠਾਕ ਹੋ ਸਾਰੇ? ਭਾਜੀ ਆਪਣਾ ਡਿਸਟ੍ਰਿਕਟ ਸ਼੍ਰੀ ਮੁਕਤਸਰ ਸਾਹਿਬ, ਪਿੰਡ ਸੀਰ ਵਾਲੀ। ਤੇ ਇਹ ਭਾਜੀ ਆਪਣੀ ਗਾਂ ਸੀਗੀ, ਇਹ ਤਕਰੀਬਨ 4 ਸਾਲ ਤੋਂ ਰਿਪੀਟਰ ਸੀਗੀ, 4 ਸਾਲ ਤੋਂ ਰਿਪੀਟਰ ਸੀ ਇਹ। 4 ਸਾਲ ਤੋਂ ਭਾਜੀ ਆਪਣੀ ਗਾਂ ਰਿਪੀਟਰ ਸੀਗੀ। ਇਹ ਗਾਂ ਆਪਾਂ ਪਿੰਡੋਂ ਹੀ ਕਿਸੇ ਤੋਂ ਲਿਆਂਦੀ ਸੀਗੀ ਤੇ ਉਹਨਾਂ ਨੇ ਆਪਾਂ ਨੂੰ ਦਿੱਤੀ ਸੀਗੀ ਕਿ ਇਹਦੀ ਜਿਹੜੀ ਵੱਛੀ ਸੀ ਪਹਿਲੇ ਸੂਏ ਦੀ, ਉਹ ਉਹਨਾਂ ਦੇ ਕੋਲ ਸੂ ਪਈ ਆ। ਉਸ ਤੋਂ ਬਾਅਦ ਇਹ ਗਾਂ ਸੂਈ ਨਹੀਂ ਸੀ ਹੈਗੀ ਤੇ ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ, ਫਿਰ ਉਹਨਾਂ ਨੇ ਅੱਗੇ ਦੇ ਦਿੱਤੀ ਕਿਸੇ ਨੂੰ, ਉਹਨਾਂ ਨੇ ਵੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਤੇ ਇਹ ਗਾਂ ਉਸ ਤੋਂ ਬਾਅਦ ਯਾਨੀ ਕਿ ਕੰਸੀਵ ਨਹੀਂ ਸੀ ਕਰਦੀ, ਰਹਿੰਦੀ ਨਹੀਂ ਸੀ। ਫਿਰ ਆਪਾਂ ਉਹਨਾਂ ਤੋਂ ਲੈ ਆਂਦੀ ਤੇ ਆਪਾਂ ਨੂੰ ਲਿਆਂਦੀ ਨੂੰ ਅੱਜ 7-8 ਮਹੀਨੇ ਹੋ ਗਏ ਆ ਤੇ ਅੱਜ 3.5 ਮਹੀਨਿਆਂ ਦੀ ਚੈੱਕ ਪਾਸ ਗੱਭਣ ਆ। ਤੇ ਇਹ ਹੈਗੀ ਆਪਣੀ ਭਾਜੀ ਢਿੱਲੋਂ ਸਾਹਿਬ ਦੀ ਬਖਸ਼ਿਸ਼, ਕਿਉਂਕਿ ਜਦੋਂ ਆਪਾਂ ਲਿਆਂਦੀ ਸੀ ਤੇ ਮੈਂ ਉਹਨਾਂ ਦੀਆਂ YouTube 'ਤੇ ਵੀਡੀਓ ਦੇਖਦਾ ਸੀ ਤੇ ਉਹਨਾਂ ਦੀ ਵੀਡੀਓ ਦੇਖਦੇ ਸੀ, ਉਹਨਾਂ ਨੂੰ ਕਮੈਂਟ ਕੀਤਾ, ਕਮੈਂਟ 'ਤੇ ਉਹਨਾਂ ਦਾ ਨੰਬਰ ਲਿਆ ਤੇ ਜਿੱਦਾਂ ਹੀ ਉਹਨਾਂ ਨੇ ਟਰੀਟਮੈਂਟ ਦੱਸਿਆ ਡੀਵਾਰਮਿੰਗ ਵਗੈਰਾ ਕਰਕੇ ਤੇ ਉਸ ਤੋਂ ਬਾਅਦ ਇਹਦਾ ਇਲਾਜ ਸ਼ੁਰੂ ਕੀਤਾ ਤੇ ਜਿੱਦਾਂ ਹੀ ਉਹਨਾਂ ਨੇ ਜਿਸ ਤਰੀਕੇ ਨਾਲ ਕਿਹਾ ਕਿ ਆਪਾਂ AI ਕਰਾਉਣੀ ਆ, ਉਸ ਤਰੀਕੇ ਨਾਲ ਇਹਦੇ ਚਾਰ ਸਟਰਾ ਲਵਾਏ ਨੇ, ਦੋ ਦੋ, ਦੋ ਸਟਰਾ ਸ਼ਾਮ ਨੂੰ ਲਵਾਏ ਸੀ ਤੇ ਦੋ ਸਟਰਾ ਸੁਬਾਹ ਲਵਾਏ ਸੀ, ਦੋ ਇਕੱਠੇ ਛੱਡੇ ਸੀਗੇ ਤੇ ਉਹਨਾਂ ਚਾਰਾਂ ਨਾਲ ਹੀ ਇਹ ਕੰਸੀਵ ਕਰ ਗਈ ਆ। ਤੇ ਅੱਜ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ 3.5 ਮਹੀਨਿਆਂ ਦੀ ਚੈੱਕ ਕਰਾਈ ਆਪਾਂ, ਗੱਭਣ ਆ, ਚੈੱਕ ਪਾਸ ਆ। ਇਹ ਜੋ ਵੀ ਬਦੌਲਤ ਆ, ਮੰਨ ਲਾ ਅੱਜ ਚੈੱਕ ਪਾਸ ਗੱਭਣ ਆਪਣੀ ਗਾਂ ਨਿਕਲ ਆਈ ਆ ਤੇ ਅੱਜ ਆਪਣੀ ਲੱਖ ਰੁਪਏ ਦੀ ਗਾਂ ਬਣ ਗਈ ਆ। ਇਸ ਟਾਈਮ ਇਹ ਦੁੱਧ ਵੀ ਦੇ ਰਹੀ ਆ, ਦੁੱਧ ਪਰ ਬਹੁਤ ਘੱਟ ਦੇ ਰਹੀ ਆ, ਪਰ ਦੁੱਧ ਇਹ ਦੇ ਰਹੀ ਆ। ਗਾਂ ਇੰਨੀ ਵਧੀਆ ਕਿ 4 ਸਾਲ ਹੋ ਗਏ ਸੂਣ ਦੇ ਬਾਵਜੂਦ ਵੀ ਹਜੇ ਤੱਕ ਇਹ ਦੁੱਧ ਦੇ ਰਹੀ ਆ। ਦੁੱਧ ਬੇਸ਼ੱਕ ਘੱਟ ਦੇ ਰਹੀ, ਪਰ ਖੁਸ਼ੀ ਇੰਨੀ ਆ ਕਿ ਅੱਜ ਚੈੱਕ ਪਾਸ ਹੋ ਗਈ ਆ ਤੇ ਅੱਗੇ ਆਪਾਂ ਨੂੰ ਦੁੱਧ ਵਧੀਆ ਦੇਊਗੀ। ਜਿਨ੍ਹਾਂ ਤੋਂ ਆਪਾਂ ਲਿਆਂਦੀ ਸੀ ਉਹਨਾਂ ਦੇ ਦੱਸਣ ਦੇ ਮੁਤਾਬਕ ਇਹ 20-22 ਕਿਲੋ ਦੁੱਧ ਦਿੰਦੀ ਰਹੀ ਡੰਗ ਦਾ। ਤੇ ਅੱਜ ਜਿਹੜੀ ਖੁਸ਼ੀ ਹੋਈ ਆ ਆਪਾਂ ਨੂੰ, ਮੰਨ ਲਾ ਆਪਣੀ ਗੱਭਣ ਨਿਕਲ ਆਈ ਆ ਗਾਂ, ਇਹ ਭਾਜੀ ਢਿੱਲੋਂ ਸਾਹਿਬ ਦੀ ਬਦੌਲਤ ਆ। ਜਿੱਦਾਂ ਹੀ ਉਹਨਾਂ ਨੇ ਆਪਾਂ ਨੂੰ ਦੱਸਿਆ ਉਸ ਤਰੀਕੇ ਨਾਲ ਹੀ ਆਪਾਂ ਇਹਦੀ AI ਵਗੈਰਾ ਕਰਵਾਈ ਹੈ ਤੇ ਅੱਜ ਇਹ ਚੈੱਕ ਪਾਸ ਗੱਭਣ ਹੈ। ਜੋ ਵੀ ਭਾਜੀ ਨਾਲ ਮੰਨ ਲਾ ਗੱਲਬਾਤ ਕਰਦਾ ਤੇ ਭਾਜੀ ਬਹੁਤ ਵਧੀਆ ਸੂਝਵਾਨ ਬੰਦੇ ਨੇ, ਉਹਨਾਂ ਨੂੰ ਆਪਦੇ ਤਰੀਕੇ ਨਾਲ ਦੱਸਦੇ ਨੇ ਤੇ ਜਿੰਨੀ ਹੋ ਸਕਦੀ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰਦੇ ਨੇ। ਤੇ ਇੱਦਾਂ ਹੀ ਤੁਸੀਂ ਭਾਜੀ ਨਾਲ ਗੱਲਬਾਤ ਕਰੋ, ਭਾਜੀ ਤੁਹਾਡੀ ਫੁੱਲ ਸਪੋਰਟ ਕਰਦੇ ਨੇ। ਆਪਾਂ ਨੇ ਭਾਜੀ ਹੋਰਾਂ ਨੇ ਬਹੁਤ ਸਪੋਰਟ ਕੀਤੀ ਬਹੁਤ ਵਧੀਆ। ਉਹਨਾਂ ਨੇ ਆਪਣੀ ਗੱਲਬਾਤ ਤਰੀਕੇ ਨਾਲ ਸੁਣੀ, ਜਦੋਂ ਵੀ ਫੋਨ ਲਾਇਆ ਸੀਗਾ ਤੇ ਉਦੋਂ ਹੀ ਉਹਨਾਂ ਨਾਲ ਗੱਲਬਾਤ ਕਰਦੇ ਰਹੇ। ਤੇ ਬਹੁਤ ਵਧੀਆ ਉਹਨਾਂ ਨੇ ਆਪਣਾ ਇੰਟਰੋਡਕਸ਼ਨ ਦਿੰਦੇ ਰਹੇ ਆ, ਜਾਣਕਾਰੀ ਦਿੰਦੇ ਰਹੇ ਤੇ ਅੱਜ ਆਪਣੀ ਗਾਂ ਚੈੱਕ ਪਾਸ ਗੱਭਣ ਨਿਕਲ ਆਈ। ਬਹੁਤ ਖੁਸ਼ੀ ਵਾਲੀ ਗੱਲ ਹੋਈ ਹੈ। ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਆਪਣੀ ਚੈੱਕ ਪਾਸ ਹੋ ਗਈ। ਤੇ ਇੱਕ ਭਾਜੀ ਜਿਹੜੇ ਹਿੱਟ ਆ ਵੀਰ ਦੇ, ਉਹਨਾਂ ਨੂੰ ਬੇਨਤੀ ਹੈ ਕਿ ਜੇ ਆਪਾਂ ਬਰਾਬਰੀ ਨਹੀਂ ਕਰ ਸਕਦੇ, ਜਿੱਦਾਂ ਕਹਿੰਦੇ ਨੇ ਲੱਤਾਂ ਖਿੱਚਣ ਲੱਗ ਜਾਂਦੇ ਨੇ, ਤੇ ਲੱਤਾਂ ਨਾ ਖਿੱਚੋ, ਲੱਤਾਂ ਖਿੱਚੇ ਕੋਈ ਨਹੀਂ ਬਣਦਾ। ਕਿਉਂਕਿ ਭਾਜੀ ਦੀ ਜਿਹੜੀ ਬਾਂਹ ਆ ਗੁਰੂ ਰਾਮਦਾਸ ਨੇ ਦਿੱਤੀ ਹੋਈ ਆ, ਤੇ ਉਹਨਾਂ ਦੀ ਲੱਤਾਂ ਖਿੱਚਣ ਨਾਲ ਉਹਨਾਂ ਦੇ ਥੱਲੇ ਨਹੀਂ ਡਿੱਗਣਾ ਹੈਗੀ। ਜਿੰਨੀ ਸਪੋਰਟ ਕੀਤੀ ਜਾਂਦੀ ਭਾਜੀ ਦੀ, ਵੱਧ ਤੋਂ ਵੱਧ ਸਪੋਰਟ ਕਰੋ। ਭਾਜੀ ਬਹੁਤ ਵਧੀਆ ਬੰਦੇ ਨੇ, ਬਹੁਤ ਵਧੀਆ ਸੂਝਵਾਨ ਬੰਦੇ ਨੇ ਤੇ ਵੱਧ ਤੋਂ ਵੱਧ ਹੈਲਪ ਕਰਦੇ ਨੇ, ਜਿੰਨੀ ਹੋ ਸਕਦੀ ਉਨੀ ਵੱਧ ਤੋਂ ਵੱਧ ਹੈਲਪ ਕਰਦੇ ਨੇ। ਕੋਈ ਵੀ ਫੋਨ ਕਰਦਾ ਭਾਜੀ ਵਧੀਆ ਨਿਮਰਤਾ ਨਾਲ ਗੱਲ ਕਰਦੇ ਨੇ, ਆਪਦੇ ਤਰੀਕੇ ਨਾਲ, ਜਿਹੜਾ ਉਹਨਾਂ ਦਾ ਤਰੀਕਾ ਹੈ, ਉਸ ਤਰੀਕੇ ਨਾਲ ਉਹਨਾਂ ਨੂੰ ਦੱਸਦੇ ਨੇ ਤੇ ਫੁੱਲ ਸਪੋਰਟ ਕੀਤੀ ਜਾਂਦੀ ਵੀਰ ਵੱਲੋਂ ਉਹਨਾਂ ਦੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਆ ਭਰਾ ਸਾਡੇ, ਠੀਕ ਠਾਕ ਨੇ ਸਾਰੇ? ਵੀਡੀਓ ਆਈ ਆਪਣੇ ਭਰਾ ਦੀ ਇੱਕ ਮੁਕਤਸਰ ਸਾਈਡ ਤੋਂ, ਆਪਣੇ ਤੋਂ ਕਾਫੀ ਦੂਰੀ ਤੇ ਆ ਭਰਾ ਸਾਡਾ ਉਹ ਵੀਰ, ਜਿਹਦੀ ਵੀਡੀਓ ਤੁਸੀਂ ਸੁਣੀ ਆ ਪਹਿਲਾਂ, ਗੱਲਬਾਤ ਆਵਾਜ਼ ਜਿਹਦੀ ਤੁਸੀਂ ਸੁਣੀ ਆ, ਜਿਹਨੇ ਗੱਲਬਾਤ ਕੀਤੀ ਆ। ਬਾਕੀ ਕਰਦੇ ਗੱਲ, ਮੈਂ ਮੋਟਰ ਤੇ ਆਇਆ ਸੀ ਆਪਣੀ ਤੇ, ਤੇ ਮੈਂ ਚਲੋ ਨਾਲੇ ਗੱਲਬਾਤ ਕਰ ਲੈਂਦੇ ਆ, ਦੋ ਚਾਰ ਗੱਲਾਂ ਹੋ ਜਾਣਗੀਆਂ ਤੇ ਵੀਡੀਓ ਨਾਲ ਐਡਿਟ ਕਰਤੀ ਅਗਲੇ ਬੰਨੇ, ਤੁਸੀਂ ਦੇਖ ਲਈ ਹੈ ਨਾ। ਤੇ ਹੋਰ ਸੁਣਾਓ ਮੇਰੇ ਭਰਾ, ਸਾਰੇ ਠੀਕ ਠਾਕ? ਘਰ ਪਰਿਵਾਰ ਕਿੱਦਾਂ ਸਾਰਿਆਂ ਦੇ? ਓਕੇ ਆ ਸਾਰੇ? ਬਾਕੀ ਗੱਲ ਇਹ ਕਰਨੀ ਸੀ ਭਰਾਵਾਂ ਦੇ ਨਾਲ ਕਿ ਵੇਖੋ ਵੀਰ ਜੀ, ਫਿਰ ਆਪਾਂ ਗੱਲ ਕਰਦੇ ਆਂ ਕਿ ਮਤਲਬ ਉਹਦੀ ਕਿਰਪਾ ਇੰਨੀ ਆ ਨਾਲ, ਜੇ ਉਹਨੇ ਮੈਨੂੰ ਤਰੀਕੇ ਬਖਸ਼ੇ ਆ, ਮੈਨੂੰ ਦਿਮਾਗ ਦਿੱਤਾ ਹੋਇਆ ਵਾ, ਜੋ ਕੁਝ ਵੀ ਉਹਦੀ ਕਿਰਪਾ ਨਾਲ ਵਾ, ਮੈਂ ਤਾਂ ਉਹਦਾ ਨਾਂ ਲੈਨਾ ਵਾ, ਆਪਣੇ ਗੁਰੂ ਰਾਮਦਾਸ ਦਾ ਤਾਂ ਨਾਮ ਲੈਨਾ, ਕਿਉਂਕਿ ਉਹਦੀ ਕਿਰਪਾ ਬੜੀ, ਉਹਨੇ ਕਦੀ ਪਿੱਠ ਨਹੀਂ ਲੱਗਣ ਦਿੱਤੀ। ਦੂਜੀ ਗੱਲ ਇੱਦਾਂ ਕਿ ਮਤਲਬ ਜੇ ਇਹ ਵੀਰ ਦੀ ਗਾਂ ਹੁਣ ਐਡੀ ਦੂਰ ਤੋਂ ਇਹਨੇ ਵੀਡੀਓ ਭੇਜੀ ਆ, ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਇਹ ਭਰਾ ਦਾ ਜਿਹਨੇ ਸਪੋਰਟ ਕੀਤੀ ਆ। ਮੈਂ ਅਜੇ ਤੱਕ ਮਿਲਿਆ ਵੀ ਨਹੀਂ ਇਹਨੂੰ, ਮੈਂ ਜਾਣਦਾ ਵੀ ਨਹੀਂ ਭਰਾ ਨੂੰ। ਖੁਦ ਫੋਨ ਕਰਕੇ ਚਲੋ ਕਿਤੇ ਉਦੋਂ ਸਪੋਰਟ ਕੀਤੀ ਹੋਊਗੀ ਮੈਂ, ਹੈ ਨਾ, ਤੇ ਖੁਦ ਭਰਾ ਨੇ ਜਿੱਦਣ ਗੱਭਣ ਹੋ ਗਈ ਆ 3.5 ਮਹੀਨਿਆਂ ਦੀ, ਤੇ ਭਰਾ ਨੇ ਵੀਡੀਓ ਬਣਾ ਕੇ ਵੀਰ ਨੇ ਭੇਜੀ ਆ, ਬਹੁਤ ਵਧੀਆ ਲੱਗਾ। ਸਾਰਿਆਂ ਨੂੰ ਚਾਹੀਦਾ ਕਿ ਜਿਹਦੀ ਜਿਹਦੀ ਸਪੋਰਟ 'ਚ ਮੈਂ ਖੜ੍ਹਦਾ ਵਾਂ, ਉਹਨਾਂ ਦਾ ਵੀ ਫਰਜ਼ ਬਣਦਾ ਕਿ ਸਾਡੀ ਸਪੋਰਟ ਕਰਨ ਯਾਰ। ਕਈ ਆਪਣਾ ਕੰਮ ਕਢਾ ਕੇ ਭੱਜ ਜਾਂਦੇ ਨੇ। 150 ਕਿਲੋਮੀਟਰ ਦੂਰੀ ਤੋਂ ਵੀਰ ਮੈਨੂੰ ਇਹ ਵੀਡੀਓ ਭੇਜ ਰਿਹਾ, ਠੀਕ ਹੈ ਨਾ? ਆਪਣੇ ਆਪ ਖੁਦ ਉਹਦਾ ਫਰਜ਼ ਬਣਿਆ ਸਪੋਰਟ ਕਰਨ ਦਾ, ਤੇ ਆਪਣਾ ਫਰਜ਼ ਸਮਝ ਕੇ ਇੱਕ ਉਹਨੇ ਵੀਡੀਓ ਬਣਾ ਕੇ ਭੇਜੀ ਆ, ਠੀਕ ਹੈ ਨਾ? ਜੇ ਮੇਰੀ ਸੇਵਾ ਲਾਈ ਹੈ ਉਹਨੇ, ਮੈਂ ਤੁਹਾਡੇ ਨਾਲ ਖੜ੍ਹਦਾ ਵਾਂ, ਆਪਣੇ ਕੰਮ ਹੁੰਦਾ ਵਾ। ਮੈਂ ਵੇਖੋ ਇਹਦੇ ਵਿੱਚ ਕੀ ਤੁਹਾਡੇ ਕੋਲ ਤੁਹਾਡਾ ਪਿਆਰ ਹੀ ਮੰਗਦਾ ਪਿਆ, ਮੈਂ ਕੀ ਮੰਗਦਾ ਤੁਹਾਡੇ ਕੋਲ, ਦੱਸੋ ਮੈਨੂੰ? ਕੁਝ ਮੰਗਦਾ? ਕੋਈ ਪ੍ਰੂਫ ਕਰਕੇ ਦੱਸ ਦੇ ਕੋਈ ਵੀ ਵੀਰ ਭਰਾ, ਕੁਝ ਮੰਗਿਆ ਕਦੀ? ਸਿਰਫ ਇੱਕ ਪਿਆਰ ਮੰਗਿਆ ਤੁਹਾਡਾ ਮੈਂ। ਤਾਂ ਘੱਟ ਤੋਂ ਘੱਟ ਕਿਸੇ ਨੂੰ ਪਿਆਰ ਤੇ ਬਖਸ਼ ਦਿਆ ਕਰੋ, ਕਿਸੇ ਨੂੰ ਸਪੋਰਟ ਤੇ ਕਰ ਦਿਆ ਕਰੋ। ਅੱਧੇ 50% ਮੇਰੀ ਸਪੋਰਟ ਕਰਦੇ ਆ, 50% ਜਿਹੜੇ ਭੱਜ ਜਾਂਦੇ ਨੇ ਕੰਮ ਕਢਾ ਕੇ। ਇੰਨੇ ਕੁ ਕੰਮ ਕਰ ਚੁੱਕਾ ਵਾਂ ਮੈਂ। ਬਾਕੀ ਆ ਦਿਮਾਗ ਦੇ ਵਿੱਚ ਫੀਡ ਨੇ ਸਾਰੇ ਜਿਹੜੇ ਭੱਜ ਚੁੱਕੇ ਨੇ, ਠੀਕ ਹੈ ਨਾ? ਉਹਨਾਂ ਦਾ ਫਰਜ਼ ਬਣਦਾ ਸਪੋਰਟ ਕਰਨ ਦਾ ਵੀਰੋ। ਬਾਕੀ ਦੂਜੀ ਗੱਲ ਹੈ, ਵੇਖੋ ਕਿਹੜਾ ਭਰਾ ਨੇ ਕਿੱਡੀ ਦੂਰੋਂ ਬਣਾ ਕੇ ਭੇਜੀ ਵੀਡੀਓ। ਕੰਮ ਕੀਤਾ ਹੋਇਆ ਵੀਰ ਜੀ 4 ਸਾਲ ਤੋਂ ਰਿਪੀਟਰ, ਉਹ ਵੀ ਏਡੀ ਦੂਰੀ ਤੇ ਵੀਰ ਬੈਠਾ, 4 ਸਾਲ ਤੋਂ ਰਿਪੀਟਰ ਦੋਵਾਂ ਤਿੰਨਾਂ ਥਾਵਾਂ ਤੋਂ ਘੁੰਮ ਕੇ ਵੀਰ ਕੋਲ ਆਈ ਆ। ਕਿੰਨਾ ਜ਼ੋਰ ਲੱਗਾ ਹੋਊ, ਘੱਟੋ ਘੱਟ 20-25 ਟੀਕੇ ਟੂਕੇ ਲੱਗੇ ਹੋਣਗੇ ਮੇਰੇ ਅੰਦਾਜ਼ੇ ਨਾਲ। ਇੱਕ ਅੰਦਾਜ਼ਾ ਮਤਲਬ ਲਾ ਰਿਹਾ ਮੈਂ, ਇੰਨੀ ਕੁ ਵਾਰੀ ਤਾਂ ਬਣੀ ਹੋਊਗੀ, ਹੋ ਸਕਦਾ ਵੱਧ ਵਾਰੀ ਵੀ ਬਣੀ ਹੋਵੇ, ਪਰ ਬੜਾ ਸਮਾਂ ਹੁੰਦਾ 4 ਸਾਲ ਦਾ, ਬਹੁਤ ਵੱਡਾ ਰਿਕਾਰਡ ਹੁੰਦਾ ਵਾ 4 ਸਾਲ ਦਾ ਵੀਰ ਜੀ। ਉਹ ਵੀ ਦੂਰ ਬੈਠਿਆਂ ਗੱਭਣ ਕਰਨਾ ਜਾਨਵਰ, ਬੜੀ ਵੱਡੀ ਗੱਲ ਹੁੰਦੀ ਆ ਇਹ। ਸਿਰਫ ਤਰੀਕੇ ਮੇਰੇ, ਡਾਕਟਰ ਉਹਨਾਂ ਦਾ, ਤਰੀਕੇ ਮੇਰੇ ਵੀਰ ਜੀ। ਮੈਂ ਗਿਆ ਤੇ ਨਹੀਂ ਨਾ ਉਹਦੇ ਕੋਲ, ਸਿਰਫ ਫੋਨ ਤੇ ਬਣਿਆ ਰਿਹਾ ਮੇਰੇ ਨਾਲ। ਮੈਂ ਆਪਣੇ ਤਰੀਕਿਆਂ ਦੇ ਨਾਲ ਉਹ ਗਾਂ ਨੂੰ ਗੱਭਣ ਕੀਤਾ ਵਾ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈਗੀ, ਠੀਕ ਹੈ ਨਾ? ਤੇ ਦੂਜੀ ਗੱਲ ਇਹ ਹੈ ਕਿ ਮਤਲਬ ਤਰੀਕੇ ਵੀ ਉਹਦੀ ਕਿਰਪਾ ਹੋਵੇ ਤਾਂ ਫੇਰ ਹੀ ਤਰੀਕੇ ਹੁੰਦੇ ਨੇ, ਠੀਕ ਹੈ ਨਾ? ਮੇਰੇ ਤਰੀਕੇ ਕੋਈ ਵੀ ਵਰਤੀ ਜਾਵੇ, ਕੋਈ ਚੱਕਰ ਨਹੀਂ। ਜੇ ਤੁਹਾਡਾ ਰੱਬ ਹੀ ਨਹੀਂ ਤੁਹਾਡੇ ਨਾਲ, ਤੇ ਫਿਰ ਤਾਂ ਮੇਰੇ ਤਰੀਕੇ ਵੀ ਨਹੀਂ ਕਾਮਯਾਬ ਵੀਰੋ। ਇਹ ਕਰਕੇ ਉਹਦੀ ਕਿਰਪਾ ਸਾਰੀ, ਉਹਦੀ ਕਿਰਪਾ ਦੇ ਨਾਲ ਸਾਰਾ ਕੁਝ ਹੈ ਵੀਰੋ। ਹੋਰ ਵੀ ਵੀਡੀਓ ਆ ਰਹੀਆਂ ਨੇ, ਆਉਣੀਆਂ ਵੀ ਨੇ, ਕਿਉਂਕਿ ਖੜ੍ਹਦੇ ਪਏ ਹਾਂ ਆਪਾਂ ਆਪਣੇ ਫਾਰਮਰਾਂ ਦੇ ਨਾਲ ਖੜ੍ਹਦੇ ਪਏ ਹਾਂ, ਉਹਨਾਂ ਦਾ ਸੋਚਦੇ ਪਏ ਹਾਂ। 4 ਸਾਲ ਦੀ ਰਿਪੀਟਰ ਬੜੀ ਵੱਡੀ ਗੱਲ ਹੁੰਦੀ ਹੈ। 4 ਸਾਲ ਤੋਂ ਕਿੱਥੇ ਜ਼ੋਰ ਬੰਦਾ ਲਾਉਂਦਾ ਹੈ ਨਾ, ਕੌਣ ਰੱਖਦਾ 4 ਸਾਲ? ਦੋਵਾਂ ਤਿੰਨਾਂ ਥਾਵਾਂ ਤੋਂ ਆਣ ਕੇ ਗੱਭਣ ਹੋਈ ਆ ਯਾਰ, ਬੜੀ ਵੱਡੀ ਗੱਲ ਆ। ਲਾਈਕ ਸ਼ੇਅਰ ਯਾਰ ਜ਼ਰੂਰ ਕਰਿਆ ਕਰੋ ਯਾਰ, ਗਾਂਹ ਕਿਸੇ ਕੰਮ ਆਊਗੀ ਵੀਡੀਓ, ਕਿ ਦੁਖੀ ਤੱਕ ਪਹੁੰਚੂਗੀ, ਵਿਚਾਰਾ ਮੇਰੇ ਨਾਲ ਕਨੈਕਟ ਕਰੂਗਾ। ਜਿਸ ਤਰ੍ਹਾਂ ਇਹਦੀ ਗੱਭਣ ਕੀਤੀ ਆ, ਕੀ ਪਤਾ ਮੈਂ ਉਹਦੀ ਸਪੋਰਟ 'ਚ ਵੀ ਖੜ੍ਹ ਸਕਾਂ, ਮੈਂ ਉਹਦੀ ਵੀ ਗੱਭਣ ਕਰ ਦੇਵਾਂ। ਡਾਕਟਰ ਤੁਹਾਡਾ ਹੋਊਗਾ, ਤਰੀਕੇ ਮੇਰੇ ਹੋਣਗੇ। ਇੱਕ ਹੁਣ ਕਈ ਮੇਰੇ ਸ਼ਾਰਟ ਤੇ ਜਦੋਂ ਮੈਂ ਟੀਕਾ ਭਰਨ ਦੀ ਤਿਆਰੀ ਕਰ ਰਿਹਾ ਹੁੰਦਾ ਵਾਂ, ਕਈ ਵੀਰ ਕਹਿੰਦੇ ਤੂੰ ਸੀਮਨ ਜਲਦੀ ਕੱਢ ਲਿਆ ਵਾ, ਤੂੰ ਕੋਟਨ ਨਾਲ ਨਹੀਂ ਪੂੰਝਦਾ, ਉੱਦਾਂ ਵਾ, ਇੱਦਾਂ ਵਾ। ਮੈਂ ਉਹ ਭਰਾਵਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਵਾਂ ਵੀਰੋ, ਜੇ ਮੈਂ ਤੁਹਾਡੇ ਤਰੀਕੇ ਨਾਲ ਚੱਲਾਂ ਤੇ ਉਹ ਮੁਕਤਸਰ ਸਾਈਡ ਤੋਂ ਵੀਡੀਓ ਆਈ ਆ, ਉੱਥੇ 4 ਸਾਲ ਤੁਹਾਡੇ ਤਰੀਕੇ ਚੱਲਦੇ ਰਹੇ ਨੇ। ਤੇ ਜੇ ਮੈਂ ਆਪਣੇ ਤਰੀਕੇ ਨਾਲ ਉਹ ਗੱਭਣ ਕਰਤੀ ਆ, ਤੁਸੀਂ ਉਲਟ ਕਮੈਂਟ ਕਰਨ ਡੇ ਹੋ ਮੈਨੂੰ। ਗਿਆਨੀ ਜਿਹੜੇ ਆਪਣੇ ਗਿਆਨੀ ਬੈਠੇ ਹੁੰਦੇ ਨੇ, ਘਰ ਬਹਿ ਕੇ ਕਮੈਂਟ ਕਰਦੇ ਨੇ, "ਭਾਜੀ, ਇੱਦਾਂ ਟੀਕਾ ਨਾ ਪਾਓ, ਟੀਕੇ ਨੂੰ ਪੂੰਝਿਆ ਕਰੋ।" ਉਹ ਸੁਣ ਮੇਰੀ ਗੱਲ, ਉਹਦੀ ਇੰਨੀ ਕਿਰਪਾ ਆਪਣੇ ਨਾਲ ਗੁਰੂ ਰਾਮਦਾਸ ਦੀ, ਡਾਇਰੈਕਟ ਸਿਲੰਡਰ ਚੋਂ ਸੀਮਨ ਕੱਢ ਕੇ ਡਾਇਰੈਕਟ ਪਸ਼ੂ ਦੇ ਅੰਦਰ ਧਰਦਾ ਤੇ ਮੈਂ ਤਾਂ ਵੀ ਗੱਭਣ ਕਰ ਦੂੰਗਾ ਉਹਨੂੰ। ਉਹਦੀ ਇੰਨੀ ਕਿਰਪਾ ਆਪਣੇ ਨਾਲ। ਤੂੰ ਛੱਡ ਦੇ ਵੀਰ ਗੱਲ, ਕਮੈਂਟ ਕਮੁੰਟ ਸੋਚ ਕੇ ਕਰਿਆ ਕਰੋ ਕਿਸੇ ਨੂੰ, ਠੀਕ ਹੈ ਨਾ? ਕਈ ਵਾਰੀ ਤੁਹਾਡੀ ਸੋਚ ਤੋਂ ਬਾਹਰ ਹੁੰਦਾ ਬੰਦਾ ਯਾਰ, ਉਹ ਤੁਹਾਡੀ ਸੋਚ ਤੋਂ ਪਰਾਂ ਹੁੰਦਾ ਵਾ ਉਹ, ਜਿਹਨੂੰ ਤੁਸੀਂ ਗਿਆਨ ਦੇਣ ਡੇ ਹੁੰਦੇ ਹੋ ਯਾਰ, ਇਹ ਪੂੰਝਿਆ ਨਾ ਕਰ, ਤੂੰ ਟਾਈਮ ਤੋਂ ਪਹਿਲਾਂ ਲਾ ਦਿੰਦਾ ਵਾ, ਤੇਰੀ ਸਪੀਡ ਬੜੀ ਆ, ਤੇਰੀ ਉਹ ਵਾ, ਇਹ ਵਾ। ਮੇਰੀ ਸਪੀਡ ਆ ਤੇ ਮੇਰੇ ਰਿਜ਼ਲਟ ਵੀ ਵੇਖੋ ਨਾ ਕਿੱਦਾਂ ਵਾ, ਕਿੰਨੇ ਫਾਸਟ ਨੇ, ਠੀਕ ਹੈ ਨਾ? ਇਹ ਚੀਜ਼ਾਂ ਵੇਖ ਕੇ ਕਿਸੇ ਨੂੰ ਕਮੈਂਟ ਕਰਿਆ ਕਰੋ। ਕਈ ਵਾਰੀ ਸੋਚ ਤੋਂ ਬਾਹਰ ਹੁੰਦਾ ਬੰਦਾ, ਠੀਕ ਹੈ ਨਾ? ਸੋਚ ਤੋਂ ਤੁਹਾਡੀ ਤੋਂ ਬਾਹਰ ਹੁੰਦਾ ਬੰਦਾ ਵੀਰੋ। ਇਹ ਕਰਕੇ ਨਾ ਕਿਸੇ ਨੂੰ ਕਮੈਂਟ ਕਰਿਆ ਕਰੋ। ਤੁਸੀਂ ਆਪਣੇ ਤਰੀਕੇ ਆਪਣੇ ਫੀਲਡ 'ਚ ਵਰਤੋ ਤੇ ਲੋਕਾਂ ਦਾ ਭੈਣ ਚੋ ਡੰਗਰ ਬਣਾ ਕੇ ਦਿਓ, ਕਿਸੇ ਦਾ ਗੱਭਣ ਕਰਕੇ ਦਿਓ, ਠੀਕ ਹੈ ਨਾ? ਤੇ ਮੈਨੂੰ ਆਪਣੇ ਤਰੀਕਿਆਂ ਤੇ ਰਹਿਣ ਦਿਓ, ਮੈਂ ਆਪਣੇ ਤਰੀਕਿਆਂ ਤੇ ਕਾਮਯਾਬ ਆ, ਮੇਰੇ ਵਧੀਆ ਰਿਜ਼ਲਟ ਨੇ। ਮੈਂ ਕਿਤੋਂ ਨਹੀਂ ਸਿੱਖਿਆ ਸੁੱਖਿਆ ਕੁਝ ਵੀ, ਮੇਰਾ ਗੁਰੂ ਰਾਮਦਾਸ ਆ ਗੁਰੂ, ਠੀਕ ਹੈ ਨਾ? ਤੇ ਮੈਂ ਕਿਸੇ ਬੰਦੇ ਨੂੰ ਗੁਰੂ ਨਹੀਂ ਮੰਨਦਾ ਹੈਗਾ, ਨਾ ਮੈਂ ਮੰਨਣਾ ਚਾਹੁੰਦਾ ਕਿਸੇ ਨੂੰ। ਮੇਰਾ ਉਹੀ ਰੱਬ ਆ, ਉਹਦਾ ਨਾਂ ਲੈਂਦਾ ਵਾਂ, ਉਹੀ ਮੇਰੇ ਜਾਨਵਰ ਗੱਭਣ ਕਰਦਾ, ਉਹਨੇ ਮੈਨੂੰ ਐਕਟਿਵ ਕੀਤਾ, ਉਹਨੇ ਦਿਮਾਗ ਦਿੱਤਾ, ਉਹੀ ਐਕਸਪੈਰੀਮੈਂਟ ਕਰਾਉਂਦਾ ਤੇ ਉਹੀ ਰਿਜ਼ਲਟ ਲਿਆਉਂਦਾ। ਬਾਕੀ ਤੁਸੀਂ ਗਿਆਨ ਨਾ ਵੰਡਿਆ ਕਰੋ ਕਿਸੇ ਨੂੰ, ਆਪਣਾ ਗਿਆਨ ਆਪਣੇ ਕੋਲ ਰੱਖਿਆ ਕਰੋ। ਤੇ ਦੂਜੀ ਗੱਲ ਇਹ ਹੈ ਕਿ ਆਪਣਾ ਗਿਆਨ ਕੋਲ ਰੱਖ ਕੇ ਤੇ ਕਿਸੇ ਦੀ ਸਪੋਰਟ ਕਰੋ, ਕਿਸੇ ਦੇ ਨਾਲ ਖੜੋ, ਕਿਸੇ ਦੁਖੀ ਦੇ ਨਾਲ ਖੜੋ। ਮੈਨੂੰ ਕਮੈਂਟਾਂ 'ਚ ਆਣ ਕੇ ਗਿਆਨ ਦੇਣ ਡੈ ਪੈਂਦੇ ਯਾਰ, ਤੁਸੀਂ ਪੂੰਝਦਾ ਨਹੀਂ, ਤੂੰ ਇੱਦਾਂ ਵਾ, ਉੱਦਾਂ ਵਾ, ਤੂੰ ਟੈਂਪਰੇਚਰ ਨਹੀਂ ਕੀਤਾ ਪਾਣੀ ਦਾ। ਡਾਇਰੈਕਟ ਸਿਲੰਡਰ ਚੋਂ ਕੱਢਾਂ, ਡਾਇਰੈਕਟ ਲਾ ਦਾਂ, ਤਾਂ ਵੀ ਗੱਭਣ ਕਰ ਦੂੰਗਾ। ਹੋਰ ਦੱਸ, ਇੱਕ ਸੀਮਨ ਦੇ ਨਾਲ ਚਾਰ ਗੱਭਣ ਕਰ ਦੂੰਗਾ। ਚਾਰ ਹੀਟ ਤੇ ਆਈਆਂ, ਬਿਲਕੁਲ ਐਕਟਿਵ ਨੇ, ਕੋਈ ਇਨਫੈਕਸ਼ਨ ਨਹੀਂ ਆ। ਇੱਕ ਸੀਮਨ ਤੇ ਚਾਰ ਗੱਭਣ ਕਰ ਦੂੰ, ਹੋਰ ਦੱਸ। ਇਹ ਕਰਕੇ ਬਾਕੀ ਬਹੁਤੀਆਂ ਗੱਲਾਂ ਮੈਂ ਕਰਨਾ ਨਹੀਂ ਚਾਹੁੰਦਾ ਹੈਗਾ, ਤਾਂ ਮੈਂ ਕਹਿੰਦਾ ਬਾਰ-ਬਾਰ ਕਿ ਕਈ ਵਾਰੀ ਸੋਚ ਤੋਂ ਬਾਹਰ ਹੁੰਦਾ ਬੰਦਾ, ਤੇ ਐਵੇਂ ਗਿਆਨ ਨਾ ਵੰਡਿਆ ਕਰੋ ਕਿਸੇ ਨੂੰ, ਆਪਣਾ ਗਿਆਨ ਆਪਣੀ ਫੀਲਡ 'ਚ ਹੀ ਰੱਖੋ। ਤੇ ਮੈਨੂੰ ਪਤਾ ਜਿੰਨੇ ਕੁ ਤੁਹਾਡੇ ਗਿਆਨ ਨਾਲ ਤੁਸੀਂ ਰਿਜ਼ਲਟ ਦੇਣ ਡੇ ਜੇ ਫਾਰਮਰਾਂ ਨੂੰ। ਤੇ ਮੇਰੇ ਤਰੀਕੇ ਆਪਣੇ ਨੇ, ਮੈਂ ਆਪਣੇ ਤਰੀਕੇ ਨਾਲ ਚੱਲਣਾ, ਤੁਹਾਡੇ ਤਰੀਕੇ ਨਾਲ ਚੱਲਣ ਡਿਆ ਪਿਆ, ਮੈਂ ਫੇਲ ਆ। ਆਹ ਮੁਕਤਸਰ ਸ਼ਹਿਰ ਤੋਂ ਵੀਡੀਓ, ਉਹ ਭਰਾ ਦੀ ਵੀਡੀਓ ਆਈ ਆ, ਫਿਰ ਮੈਂ ਉਹਨੂੰ ਰਿਜ਼ਲਟ ਦੇ ਦਿੱਤਾ ਜੇ ਤੁਹਾਡੇ ਤਰੀਕੇ ਨਾਲ ਚੱਲਿਆ ਮੈਂ ਤੇ। ਧੱਕੇ ਧੁੱਕੇ ਖਾ ਕੇ ਮੈਂ ਆਪਣੇ ਐਕਸਪੈਰੀਮੈਂਟ ਤਾਂ ਇੱਥੋਂ ਤੱਕ ਪਹੁੰਚਿਆ ਵਾਂ, ਕਿਵੇਂ ਕਿਵੇਂ ਤੇ ਕਿੱਦਾਂ ਤੇ ਕਿਵੇਂ ਡੰਗਰ ਖਲੋਣਾ, ਕਿਹੜੇ ਟਾਈਮ ਤੇ ਖਲੋਣਾ, ਕਿਵੇਂ ਆ, ਸਾਰਾ ਕੁਝ ਹੀ ਆ ਵੀਰ ਜੀ। ਗਿਆਨ ਨਾ ਵੰਡਿਆ ਕਰੋ ਕਿਸੇ ਨੂੰ। ਬਾਕੀ ਮੇਰੇ ਭਰਾ ਜਿੰਨੇ ਵੀ ਪਿਆਰ ਕਰਨ ਵਾਲੇ ਨੇ, ਲਾਈਕ, ਸ਼ੇਅਰ, ਸਬਸਕ੍ਰਾਈਬਰ ਜਿਹੜੇ ਦੇਖਦੇ ਰਹੇ ਵੀਡੀਓ ਹੈ ਨਾ, ਦੇਖ ਰਹੇ ਨੇ, ਦੇਖਦੇ ਜਿਹੜੇ ਪਹਿਲਾਂ ਦੇਖਦੇ ਆਉਂਦੇ, ਉਹਨਾਂ ਦਾ ਬਹੁਤ ਧੰਨਵਾਦ ਹੈ ਭਰਾਵਾਂ ਦਾ। ਪਿਆਰ ਕਰਦੇ, ਲਾਈਕ ਕਰਦੇ, ਸ਼ੇਅਰ ਕਰਦੇ ਨੇ, ਮੈਨੂੰ ਪਤਾ ਸਾਰਾ ਲੱਗੀ ਜਾਂਦਾ। ਬਾਕੀ ਜਿਹੜੇ ਨਵੇਂ ਜੁੜਦੇ ਜਾਂਦੇ, ਉਹ ਵੀ ਵੀਰ ਭਰਾ ਮੇਰੇ ਸਬਸਕ੍ਰਾਈਬਰ ਜ਼ਰੂਰ ਚੈਨਲ ਨੂੰ ਕਰ ਲੈਣ, ਠੀਕ ਹੈ ਜੀ। ਸਪੋਰਟ ਕਰਿਆ ਕਰੋ ਯਾਰ ਸੱਚੇ ਬੰਦੇ ਦੀ ਯਾਰ, ਚੰਗਾ ਕਰਦਾ ਕੋਈ, ਵਧੀਆ ਕਰਦਾ, ਮਿਹਨਤ ਕਰਦਾ, ਉਹਦੀ ਸਪੋਰਟ ਕਰੋ ਤੇ ਆਪਾਂ ਸਾਡਾ ਹੌਸਲਾ ਬਣਦਾ। ਮੈਂ ਗਾਂਹ ਕੇ ਦੁਖੀ ਨਾਲ ਖੜਨ ਵਾਲਾ ਬਣਾ ਯਾਰ, ਕਿ ਦੁਖੀ ਨਾਲ ਖੜਾ ਮੈਂ। ਜੇ ਤੁਸੀਂ ਸਪੋਰਟ ਕਰਦੇ ਰਹੋਗੇ ਤਾਂ ਫੇਰ ਹੀ ਆ। ਤੇ ਜਿਹੜੇ ਭੱਜ ਜਾਂਦੇ ਉਹ ਵੀ ਦਿਲ ਦੇ ਵਿੱਚ ਆ, ਠੀਕ ਹੈ ਨਾ, ਦਿਮਾਗ ਦੇ ਵਿੱਚ ਪਹਿਲਾਂ ਵਾ ਨਹੀਂ। ਤੇ ਜਿਹੜੇ ਸਪੋਰਟ ਕਰਨ ਦੇ ਉਹ ਦਿਲ ਦੇ ਵਿੱਚ ਨੇ, ਬਸ ਸਾਰੀ ਜ਼ਿੰਦਗੀ ਆਪਣੇ ਨਾਲ ਰਹਿਣੇ ਨੇ। ਤੇ ਜਿਹੜੇ ਭੱਜ ਰਹੇ ਉਹਨਾਂ ਦਾ ਵੀ ਪਤਾ ਵਾ, ਕੋਈ ਚੱਕਰ ਨਹੀਂ, ਇੱਕ ਵਾਰੀ ਕੰਮ ਕਢਾ ਕੇ ਲੱਤ ਮਾਰੀ, ਕੋਈ ਚੱਕਰ ਨਹੀਂ, ਕੋਈ ਗੱਲ ਨਹੀਂ, ਆਪਾਂ ਨੂੰ ਪਰਵਾਹ ਨਹੀਂ। ਪਰ ਗਾਂਹ ਜ਼ਿੰਦਗੀ ਇਹ ਵੇਖਿਆ ਕਰੋ ਕਿ ਸਾਰੀ ਜ਼ਿੰਦਗੀ ਬੰਦੇ ਦੀ ਲੋੜ ਹੁੰਦੀ ਆ। ਓਕੇ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।